ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਪੰਜਾਬ ਦੀ ਭਗਵੰਤ ਮਾਨ ਸਰਕਾਰ ਦੁਆਰਾ ਹਮੇਸ਼ਾ ਸਰਕਾਰ ਤੁਹਾਡੇ ਦੁਆਰਾ ਜਿਹੜੀ ਇਸ ਮੁਹਿੰਮ ਚਲਾਈ ਗਈ ਸੀ, ਲਗਾਤਾਰ ਉਸ ਨੂੰ ਜਿਹੜੀ ਗਤੀ ਮਿਲ ਰਹੀ ਹੈ। ਕਿਤੇ ਕਿਤੇ ਆ ਕੇ ਆਮ ਆਦਮੀ ਪਾਰਟੀ ਦੇ ਹਰੇਕ ਵਰਕਰ, ਉਸ ਦੇ ਨਾਲ ਹੀ ਵਿਧਾਇਕ ਲੋਕਾਂ ਦੀ ਸਹੂਲਤ ਵਾਸਤੇ, ਲੋਕਾਂ ਦੀ ਆਮ ਜਨ ਦੀਆਂ ਜਿਹੜੀਆਂ ਮੁਸ਼ਕਲਾਂ ਨੂੰ ਸਮੇਂ ਸਿਰ ਨਿਪਟਾਉਣ ਵਾਸਤੇ ਲਗਾਤਾਰ ਇਸ ਤਰ੍ਹਾਂ ਦੇ ਕੈਂਪਾਂ ਦਾ ਆਯੋਜਨ ਕਰਦੀ ਹੈ। ਤੇ ਉਹ ਲੁਧਿਆਣਾ ਦੀ ਗੱਲ ਕਰਦੇ, ਲੁਧਿਆਣਾ ਦੇ ਸੈਂਟਰ ਤੋਂ ਆਪ ਦੇ ਵਿਧਾਇਕ Ashok Parashar Pappi ਦੁਆਰਾ ਪਿਛਲੇ ਹੀ ਦਿਨੀ ਜਿਹੜੇ ਆਪ ਸਰਕਾਰ ਤੁਹਾਡੇ ਦੁਆਰਾ ਵੱਡਾ ਕੈਂਪ ਲਗਾਇਆ ਗਿਆ ਸੀ, ਜਿੱਥੇ ਕਾਫੀ ਲੋਕਾਂ ਨੂੰ ਲਾਹਾ ਮਿਲਿਆ ਗਿਆ। ਅੱਜ ਫਿਰ ਇੱਕ ਵਾਰ ਫਿਰ Ashok Parashar Pappi ਦੁਆਰਾ ਲੋਕਾਂ ਦੀ ਸਹੂਲਤ ਵਾਸਤੇ ਇੰਤਕਾਲ ਦਾ ਜਿਹੜਾ ਖਾਸ ਕਰਕੇ ਜਿਹੜਾ ਇਨ- ਅ, ਲਗਾਇਆ ਗਿਆ ਕੈਂਪ ਤੇ ਗੱਲਬਾਤ ਕਰਾਂਗੇ। ਅ, ਸਰਕਾਰ ਤੁਹਾਡੇ ਦੁਆਰ ਪਹਿਲਾਂ ਵੀ ਤੁਸੀਂ ਕੈਂਪ ਲਗਾਇਆ, ਲੋਕਾਂ ਨੇ ਬੜਾ ਲਾਹਾ ਦਿੱਤਾ, ਖਾਸ ਕਰਕੇ ਉਹਨਾਂ ਮਹਿਲਾ ਨੇ ਜਿਨ੍ਹਾਂ ਨੂੰ ਬ੍ਰੈਸਟ ਦੀ ਪ੍ਰੋਬਲਮ ਸੀ। ਪਹਿਲਾ ਕੈਂਪ ਲੱਗਾ ਸੀ ਲੁਧਿਆਣੇ ਵਿੱਚ, ਇਸ ਦੇ ਨਾਲ ਹੀ ਅੱਜ ਇੰਤਕਾਲ ਦਾ ਵੀ ਕੈਂਪ ਲਗਾਇਆ, ਕਿਸ ਤਰ੍ਹਾਂ ਦੇਖਦੇ?
ਦੇਖੋ, ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਜੋ ਸੋਚ ਆ, ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨਾਲ ਜੋ ਕੀਤੇ ਹੋਏ ਵਾਅਦੇ ਆ, ਉਸ ਵਾਅਦਿਆਂ ਨੂੰ ਕੱਲੇ ਕੱਲਿਆਂ ਨੂੰ ਪੂਰਾ ਕਰਦੇ ਹੋਏ ਉਹਦੀ ਇੱਕ ਲੜੀ ਦੇ ਵਿੱਚ ਇੱਕ ਇਹ ਕੈਂਪਾਂ ਦਾ ਵੀ ਕੰਮ ਆ ਜਿਹੜਾ ਥੋੜ੍ਹੇ ਜਿਹਾ ਹਫ਼ਤਾ ਕੁ ਹੋਇਆ ਵਾ, ਇਸਲਾਮਗੰਜ ਦੇ ਵਿੱਚ ਸਾਰੇ ਮਹਿਕਮੇ ਵਾਲੇ ਆ ਕੇ ਕਰਕੇ ਗਏ ਆ। ਉਹਦੇ ਨਾਲ ਹਜ਼ਾਰਾਂ ਲੋਕਾਂ ਨੂੰ ਫਾਇਦਾ ਹੋਇਆ ਪਹਿਲੇ ਕੈਂਪ ਨਾਲ। ਅੱਜ ਸੈਂਕੜਿਆਂ ਦੇ ਸੌਆਂ ਦੀ ਗਿਣਤੀ ਦੇ ਵਿੱਚ ਹੁਣ ਤੱਕ ਇੰਤਕਾਲ ਤੇ ਆਪਣੀਆਂ ਪੈਨਸ਼ਨਾਂ ਮੇਰੀਆਂ ਸਤਿਕਾਰਯੋਗ ਬਜ਼ੁਰਗ ਮਾਵਾਂ, ਭੈਣਾਂ, ਬਜ਼ੁਰਗਾਂ ਦੀ ਜੋ ਕੀਤੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮ ਨੇ। ਸਾਰੇ ਮਹਿਕਮੇ ਵਾਲੇ, ਤਹਿਸੀਲਦਾਰ ਸਾਹਿਬ, ਕਾਨੂੰਗੋ ਸਾਹਿਬ, ਪਟਵਾਰੀ, ਸਾਰੇ ਹੀ ਹੈਲਥ ਦੇ ਸਾਡੇ ਅਫਸਰ ਸਾਹਿਬਾਨ, ਸਾਰੇ ਮਹਿਕਮਿਆਂ ਦੇ, ਕਿਉਂਕਿ ਇਹ ਸਰਕਾਰ ਤੁਹਾਡੇ ਦੁਆਰ ਕੱਲੀਆਂ ਗੱਲਾਂ ਨਾਲ ਨਹੀਂ ਗਾ, ਇਹ ਕੰਮ ਦੇ ਨਾਲ ਆ, ਪ੍ਰੈਕਟੀਕਲ ਕੰਮ। ਜਦੋਂ ਬੰਦੇ ਲੋਕ ਦੇਖਦੇ ਆ ਵੀ ਸਾਨੂੰ ਉੱਥੇ ਸਰਕਾਰੀ ਦਫ਼ਤਰਾਂ 'ਚ ਨਹੀਂ ਜਾਣਾ ਪੈਂਦਾ, ਕੋਈ ਦਿਹਾੜੀ ਨਹੀਂ ਤੋੜਨੀ ਪੈਂਦੀ, ਇਹ ਪਹਿਲੀ ਸਰਕਾਰ ਆ, ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਵਾ। ਅੱਜ ਸਵੇਰ ਦੇ ਅਸੀਂ ਸਿਵਲ ਹਸਪੀਟਲ ਦੇ ਵਿੱਚ ਵੀ ਅੱਜ ਸਵੇਰ ਦੇ ਸਾਡੇ ਰਾਜ ਸਭਾ ਮੈਂਬਰ ਸੰਨੀ ਅਰੋੜਾ ਜੀ, ਮੈਂ, ਡੀਸੀ ਸਾਹਿਬਾ, ਸਾਰੇ ਅਫਸਰ ਸਾਹਿਬਾਨ, ਏਡੀਸੀ ਸਾਹਿਬਾਨ, ਸਾਰੇ ਅਫਸਰ ਸਾਹਿਬਾਨ, ਕਿਉਂਕਿ ਅਸੀਂ ਲੋਕਾਂ ਨੇ ਸਾਨੂੰ ਕਿਸੇ ਆਸ ਨਾਲ ਚੁਣਿਆ ਵਾ, ਇਹ ਆਪਣੀ ਨੁਮਾਇੰਦਗੀ ਦਿੱਤੀ ਹੈ। ਜੇ ਲੋਕਾਂ ਦੀ ਆਸ ਦੇ ਉੱਤੇ ਪੂਰਾ ਨਹੀਂ ਉਤਰਨਾ, ਫਿਰ ਅਸੀਂ ਵੀ ਉਹ ਪਹਿਲੇ ਹੀ ਰਾਜਨੀਤੀ ਵਾਲਿਆਂ ਤਰ੍ਹਾਂ ਪੰਜ ਪੌਣੇ ਪੰਜ ਸਾਲ ਬਾਅਦ ਜਿਹੜੇ ਆਉਂਦੇ ਸੀ ਲੋਕਾਂ ਦੇ ਵਿੱਚ, ਫਿਰ ਵੋਟਾਂ ਮੰਗ ਕੇ ਫਿਰ ਜਾ ਕੇ ਸੌ ਜਾਂਦੇ ਸੀ। ਸਾਡੇ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕੋ ਹੀ ਕਹਿਣਾ, ਜੋ ਲੋਕਾਂ ਨਾਲ ਵਾਅਦਾ ਉਹ ਕਰਿਓ ਜਿਹੜਾ ਪੂਰਾ ਨਿਭਾਉਣਾ ਵਾ। ਅਸੀਂ ਇੱਕ ਉਸ ਵਾਅਦਿਆਂ ਦੇ ਨਾਲ ਤੁਰੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਹਾਂ, ਹਲਕਾ ਸੈਂਟਰ ਦਾ ਸੇਵਾਦਾਰ ਹਾਂ।
ਜੋ ਹਲਕੇ ਸੈਂਟਰ ਦੇ ਲੋਕਾਂ ਦੀ ਤਕਲੀਫ ਆ, ਉਹ ਮੇਰੀ ਆਪਣੀ ਤਕਲੀਫ ਆ। ਕੱਲੇ ਕੱਲੇ ਬੰਦੇ ਦੀ ਤਕਲੀਫ ਜਿਹੜੀ ਆ, ਉਹਨੂੰ ਦੂਰ ਕਰਨ ਲਈ ਇਹ ਕੈਂਪ ਅੱਜ ਉਹਦਾ ਇੱਕ ਹਿੱਸਾ ਵਾ। ਔਰ ਪਹਿਲਾਂ ਵੀ ਇੱਕ ਹਫ਼ਤਾ ਪਹਿਲਾਂ ਲਾਏ ਆ, ਉੱਥੇ ਹਜ਼ਾਰਾਂ ਲੋਕਾਂ ਨੇ ਫਾਇਦਾ ਲਿਆ ਉਸ ਕੈਂਪ ਦਾ। ਇਹ ਅੱਜ ਸੈਂਕੜਿਆਂ ਦੇ ਹਿਸਾਬ ਨਾਲ ਹੋ ਚੁੱਕੇ ਆ। ਹੌਲੀ ਹੌਲੀ ਲੋਕ ਆ ਰਹੇ ਆ, ਤਿੰਨ ਵਜੇ ਤੱਕ ਕੈਂਪ ਹੈਗਾ ਵਾ। ਔਰ ਮੈਂ ਇਸ ਗੱਲ ਦਾ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਜਿਹੜਾ ਮੇਰੇ ਤੇ ਭਰੋਸਾ ਰੱਖਿਆ ਹੋਇਆ, ਤੁਹਾਡੇ ਭਰੋਸੇ ਨੂੰ ਕਦੇ ਟੁੱਟਣ ਨਹੀਂ ਦਊਂਗਾ, ਤੁਹਾਡੇ ਭਰੋਸੇ ਨੂੰ ਹੋਰ ਮਜ਼ਬੂਤ ਕਰੂੰਗਾ।
ਆਮ ਲੋਕਾਂ ਦੇ ਇਹੀ ਨਾ ਵਹਿਮ ਹੁੰਦਾ ਜਾਂ ਸ਼ੱਕ ਹੁੰਦਾ ਵੀ ਜਦੋਂ ਤਹਿਸੀਲ 'ਚ ਆਉਂਦੇ ਆ, ਪਟਵਾਰੀ ਪੈਸੇ ਖਾਂਦੇ ਆ, ਭ੍ਰਿਸ਼ਟਾਚਾਰ ਕਰਦੇ, ਲੱਗਦਾ ਵੀ ਹੁਣ ਉਹ ਕੰਮ ਖਤਮ ਹੋਊਗਾ ਜਿਹਦਾ ਇੱਦਾਂ ਦੇ ਪ੍ਰਯਾਸ ਕੀਤੇ ਜਾ ਰਹੇ ਸਰਕਾਰ ਵੱਲੋਂ।
ਦੇਖੋ, ਅਫਸਰ ਸਾਹਿਬਾਨਾਂ ਨੂੰ ਵੀ ਪਤਾ ਵਾ ਵੀ ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਆ ਸਰਕਾਰ। ਜਿਹੜਾ ਵੀ ਬੰਦਾ ਕੋਈ Corruption, ਚਾਹੇ ਕੋਈ ਵੀ ਬੰਦਾ ਵਾ, ਚਾਹੇ ਮਹਿਕਮੇ ਵਾਲਾ, ਚਾਹੇ ਕੋਈ ਰਾਜਨੀਤੀ ਬੰਦਾ ਵਾ, ਇਹੀ ਰੋਗ ਨੂੰ ਤਾਂ ਲੋਕਾਂ ਨੇ ਦੂਰ ਕਰਨ ਲਈ ਸਾਡੀ ਚੋਣ ਕੀਤੀ ਆ। ਜੇ ਅਸੀਂ ਵੀ ਸਾਡੇ ਹੁੰਦੇ ਵੀ ਇਹੀ ਰੋਗ ਲੋਕਾਂ ਦੇ ਵਿੱਚ ਰਹੂਗਾ ਤਾਂ ਫਿਰ ਲੋਕ ਕਹੂਗੇ ਪਹਿਲੇ ਵਾਲਿਆਂ ਤਰ੍ਹਾਂ ਹੁਣ ਵੀ Corruption ਹੋਈ ਜਾਂਦੀ ਆ। Corruption ਕੋਈ ਖਤਮ ਨਹੀਂ ਹੋ ਗਈ, ਮੈਂ ਇਹ ਨਹੀਂ ਕਹਿੰਦਾ ਵੀ ਖਤਮ ਹੋ ਗਈ, ਉਹਦਾ ਐਂਡ ਤੱਕ ਉਹਦੇ ਨਾਲ ਉਹਦੇ ਖਿਲਾਫ ਲੜਾਈ ਔਰ ਉਹਦੇ ਲਈ ਜੋ ਵਧੀਆ ਸਹੂਲਤ ਲੋਕਾਂ ਲਈ ਹੋ ਸਕਦੀ ਆ। ਆ Corruption ਰੋਕਣ ਵਾਲੇ ਹੀ ਕੰਮ ਨੇ ਆ ਜਿਹੜੇ ਲੋਕਾਂ ਦੇ ਸਰਕਾਰ ਤੁਹਾਡੇ ਦੁਆਰ, ਇਹ ਸਮਝ ਲਓ ਲੋਕਾਂ ਦੇ ਜੇਬਿਆਂ ਨੂੰ ਇੱਕ ਕਿਸਮ ਦਾ ਤਾਲਾ ਲੱਗ ਰਿਹਾ, ਕੋਈ ਲੋਕਾਂ ਦੇ ਪੈਸੇ ਨਹੀਂ ਬਾਹਰ ਨਿਕਲ ਰਹੇ, ਬਿਨਾਂ ਪੈਸੇ ਤੋਂ ਸੇਵਾ ਹੋ ਰਹੀ ਆ ਸਰਕਾਰ ਦੀ। ਸਰਕਾਰ ਤੁਹਾਡੇ ਦੁਆਰ ਦਾ ਮਤਲਬ ਹੀ ਇਹੀ ਆ ਵੀ ਲੋਕਾਂ ਦਾ ਕੋਈ ਨਜਾਇਜ਼ ਪੈਸਾ ਨਾ ਖਰਚ ਹੋਵੇ, ਗਰੀਬਾਂ ਦਾ ਬਣਦਾ ਹੱਕ ਉਹਨਾਂ ਦੇ ਘਰ ਜਾ ਕੇ ਦਿੱਤਾ ਜਾਵੇ।
ਬਾਪੂ ਜੀ, ਕਿਸ ਤਰ੍ਹਾਂ ਦੇਖਦੇ ਹੋ, ਸੈਂਟਰ ਹਲਕੇ ਦੇ ਕੁਛ ਜਿਹੜੇ ਇਲਾਕੇ ਹੈਗੇ ਆ, ਕੁਛ ਲੇਬਰ ਟਾਈਪ ਦੇ ਤਬਕਾ ਦੇ ਲੋਕ ਰਹਿੰਦੇ ਆ, ਲੱਗ ਰਿਹਾ ਵੀ ਤੁਹਾਡੇ ਜਿਹੜੇ ਪ੍ਰਯਾਸ ਕੀਤੇ ਜਾ ਰਹੇ ਆ ਆਮ ਜਨਤਾ ਦੀ ਸਹੂਲਤ, ਉਹ ਇੱਦਾਂ ਹੀ ਜਿਹੜੇ ਕੈਂਪ ਹੈ ਉਹ ਹਮੇਸ਼ਾ ਇੱਦਾਂ ਹੀ ਲੱਗਦੇ ਰਹਿਣਗੇ?
ਦੇਖੋ, ਪੈਸੇ ਵਾਲੇ ਨੇ ਪੈਸੇ ਨਾਲ ਕੰਮ ਕਰਾ ਲੈਣਾ, ਸਵਾਲ ਤਾਂ ਮਿਡਲ ਕਲਾਸ ਤੇ ਗਰੀਬ ਆਦਮੀ ਦਾ ਵਾ। ਜਦੋਂ ਉਹਨੂੰ ਆਪਣੀ ਤਨਖਾਹ ਚੋਂ, ਜਿਹਦੀ ਤਨਖਾਹ ਦਸ ਹਜ਼ਾਰ ਆ, ਜੇ ਉਹਨੂੰ ਪੰਜ ਸੌ ਰੁਪਈਆ ਨਜਾਇਜ਼ ਕਿਤੇ ਦੇਣਾ ਪੈਂਦਾ, ਤਕਲੀਫ ਤਾਂ ਉਹਦੀ ਆ। ਉਹਨਾਂ ਦੀਆਂ ਤਕਲੀਫਾਂ ਦੂਰ ਕਰਨ ਲਈ ਅੱਜ ਇਹ ਕੈਂਪਾਂ ਦੇ ਵੀ ਉਪਰਾਲੇ ਕੀਤੇ ਜਾ ਰਹੇ ਆ ਔਰ ਸਰਕਾਰ ਵੀ ਉਹਨਾਂ ਲੋਕਾਂ ਦੇ ਦੁਆਰ ਤੇ ਜਾ ਰਹੀ ਆ ਜਿਹੜੇ ਲੋਕਾਂ ਦੀ ਤਕਲੀਫ ਆ, ਤਕਲੀਫ ਦੂਰ ਕਰਨ ਲਈ।
ਬਹੁਤ ਸ਼ੁਕਰੀਆ ਜੀ। ਅ, ਅ, ਕੈਂਪ ਲੋਕਾਂ ਨੇ ਕਾਫੀ ਲਾਹਾ ਲਾਇਆ ਪਹਿਲਾਂ ਵੀ ਕੈਂਪਾਂ ਦੇ, ਹੁਣ ਲੱਗਦਾ ਵੀ ਜਿਹੜਾ ਖਾਸ ਕਰਕੇ ਤਹਿਸੀਲ 'ਚ ਲੋਕੀ ਆਉਂਦੇ, ਪਟਵਾਰੀ ਆਉਂਦੇ, ਕਹਿੰਦੇ ਵੀ ਪੈਸੇ ਲੈ ਲੈਂਦੇ ਆ ਹਮੇਸ਼ਾ ਹੀ, ਜਾਂ ਤਾਂ ਅ, ਦੋਸ਼ ਲੱਗਦੇ ਆ ਜਾਂ ਤਾਂ ਪੈਸੇ ਦੇਣ ਪੈ ਕੰਮ ਹੁੰਦਾ ਪ੍ਰਾਪਰਟੀਆਂ ਦੇ। ਕੀ ਲੱਗ ਰਿਹਾ ਇੱਦਾਂ ਦੇ ਕੈਂਪ ਜਿਹੜੇ ਵਿਧਾਇਕ Ashok Parashar Pappi ਵੱਲੋਂ ਕੀਤੇ ਜਾ ਰਹੇ ਆ, ਲੱਗ ਰਿਹਾ ਵੀ ਮਾਨ ਸਰਕਾਰ ਦੇ ਜਿਹੜੇ ਵਾਅਦੇ ਕੀਤੇ ਗਏ ਸੀ ਉਹ ਇਨ ਬਿਨ ਪੂਰੇ ਹੋ ਰਹੇ?
ਇਹ ਵਾਅਦੇ ਸਾਰੇ ਪੂਰੇ ਹੋ ਰਹੇ ਆ ਜੀ, ਜਿਹੜੇ ਕੁਛ ਰਹਿ ਗਏ ਉਹ ਵੀ ਪੂਰੇ ਹੋ ਰਹੇ ਨੇ। ਦੇਖੋ, ਪਟਵਾਰੀ ਵੀ ਬੈਠੇ ਨੇ, ਤਿੰਨੋਂ ਤਿੰਨੋਂ ਤਰ੍ਹਾਂ ਦਾ ਪਟਵਾਰੀ ਬੈਠੇ ਨੇ ਇੱਥੇ। ਜਿਹੜਾ ਕੰਮ ਵੀ ਅੱਜ ਲੈ ਕੇ ਜਾਣਗੇ, ਅਸੀਂ ਉਹਨਾਂ ਨੂੰ ਪੂਰਾ ਕਰਾ ਕੇ ਦੇਵਾਂਗੇ। ਜਿਹੜੇ ਸਾਡੇ ਕੋਲ ਲੋਕ ਬੜੇ ਮਾਣ ਨਾਲ ਆ ਰਹੇ ਨੇ, ਉਹਨਾਂ ਦਾ ਕੰਮ ਪੂਰਾ ਹੋਊਗਾ ਜੀ।
ਅ, ਸੋ ਦਾ ਦੱਸਦੀ ਕਿ ਕਿਤੇ ਨਾ ਕਿਤੇ ਆ ਕੇ ਜਿਹੜਾ ਅ, ਕਿਸ ਤਰ੍ਹਾਂ ਦੇਖਦੇ ਹੋ, ਕਿੱਦਾਂ ਦੇ ਕੰਮ ਜਿਹੜਾ ਆਮ ਲੋਕਾਂ ਨੂੰ ਇਸ ਤਰ੍ਹਾਂ ਇੱਦਾਂ ਦੇ ਜਿਹੜੇ ਮੁਹਿੰਮ ਚੱਲਦੀ ਹੈ ਸਰਕਾਰ ਵੱਲੋਂ ਆਮ ਲੋਕਾਂ ਦੇ ਭਲੇ ਵਾਸਤੇ, ਖਾਸ ਕਰਕੇ ਅ, ਪੈਨਸ਼ਨ ਦਾ ਕੰਮ ਹੋਵੇ ਬਜ਼ੁਰਗਾਂ ਵਾਸਤੇ ਜਾਂ ਫਿਰ ਇੰਤਕਾਲ ਰਜਿਸਟਰੀਆਂ ਦੇ ਕੰਮ ਹੋਵੇ, ਕਿਤੇ ਲੱਗਦਾ ਵੀ ਆਮ ਹੁਣ ਇੱਕ ਭ੍ਰਿਸ਼ਟਾਚਾਰ ਮੁਕਤ ਸਰਕਾਰ ਹੈ, ਬਿਲਕੁਲ ਆਪਣੇ ਇਨ ਬਿਨ ਵਾਅਦੇ ਪੂਰੇ ਕਰ ਰਹੀ ਹੈ।
ਇਹ ਸੀਐਮ ਮਾਨ ਸਾਹਿਬ ਬਹੁਤ ਵੱਡੀ ਜਿਹੜਾ ਇਹ ਚਲਾਇਆ ਉਹਨਾਂ ਨੇ ਸਰਕਾਰ ਆਪਕੇ ਦੁਆਰ, ਉਹ ਉਹਨਾਂ ਨੂੰ ਇੱਕ ਸ਼ੌਂਕ ਵੀ ਹੁੰਦਾ, ਇੰਟਰਸਟ ਵੀ ਹੁੰਦਾ ਬੰਦੇ ਨੂੰ। ਉਹ ਮੇਰੇ ਖਿਆਲ ਆਪ ਮੇਰੇ ਖਿਆਲ ਕੋਈ ਅੱਜ ਤੱਕ ਮੁੱਖ ਮੰਤਰੀ, ਤੁਸੀਂ ਪੱਤਰਕਾਰ ਹੋ ਇੰਨੀ ਦੇਰ ਦੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇੱਥੇ ਆਉਣ ਦੇ। ਪਹਿਲੇ ਤਾਂ ਤੁਸੀਂ ਪੱਤਰਕਾਰ ਹੋ, ਅੱਜ ਤੱਕ ਤੁਸੀਂ ਮੁੱਖ ਮੰਤਰੀ ਇੱਦਾਂ ਦਾ ਕੋਈ ਦੇਖਿਆ ਨਹੀਂ ਹੋਣਾ ਵੀ ਜਿਹੜਾ ਇੰਨਾ ਮੁੱਖ ਮੰਤਰੀ ਲੋਕਾਂ ਦੇ ਵਿੱਚ ਵਿਚਰਿਆ ਹੋਵੇ, ਇਲਾਕਿਆਂ 'ਚ ਜਾ ਰਿਹਾ ਹੋਵੇ, ਅੱਜ ਤੱਕ ਨਹੀਂ ਦੇਖਿਆ ਹੋਣਾ। ਉੱਦਾਂ ਹੀ ਸਾਡੇ Ashok Parashar Pappi ਜੀ ਨੇ ਸੈਂਟਰ ਹਲਕੇ ਦੇ, ਇਹ ਫਸਟ ਟਾਈਮ ਬਣੇ ਨੇ, ਜ਼ਰੂਰ ਬਣੇ ਨੇ, ਲੇਕਿਨ ਜਿਹੜਾ ਸ਼ੌਂਕ ਹੁੰਦਾ ਨਾ ਬੰਦੇ ਨੂੰ ਕੰਮ ਕਰਨ ਦਾ, ਉਹ ਇਹਨਾਂ 'ਚ ਦਿਸਿਆ। ਮੈਂ ਵੀ ਪਾਰਟੀ ਦੂਜੀ ਛੱਡ ਕੇ ਆਇਆ, ਮੈਂ ਦੇਖ ਕੇ ਇਹਨਾਂ ਨੂੰ ਆਇਆ, ਕੰਮ ਦੇਖ ਕੇ ਆਇਆ ਇਹਨਾਂ ਦੇ। ਇਹ ਇਹ ਨਾਲਿਆਂ 'ਚ ਨਾਲੀਆਂ 'ਚ ਵੜ ਕੇ ਕੰਮ ਦਾ ਸ਼ੌਂਕ ਹੈ। ਆਹ ਜਿਹੜੇ ਬੈਠੇ ਨੇ, ਇਹ ਸਰਕਾਰ ਵੱਲੋਂ ਇਹਨਾਂ ਨੂੰ ਕੰਮ ਕਰਾਉਣ ਦਾ ਵੀ ਸ਼ੌਂਕ ਹੈ। ਅੱਗੋਂ ਜਿਹੜੇ ਇਹਨਾਂ ਦੇ ਵਲੰਟੀਅਰ ਨੇ, ਕੰਮ ਕਰਨ ਵਾਲੇ ਨੇ, ਅਜੋਨੀ ਦਾ ਵਾਰਡ ਹੈ, ਇਹਨਾਂ ਨੂੰ ਤੁਸੀਂ ਦੇਖੋ ਰਾਤ ਨੂੰ ਦੇਖੋ ਦੋ ਵਜੇ ਤਿੰਨ ਆਨਲਾਈਨ ਬੈਠੇ ਹੁੰਦੇ ਨੇ, ਕੋਈ ਕਿਸੇ ਫੋਨ ਕਰਤਾ ਇਹਨਾਂ ਨੇ ਵੀ ਕੰਮ ਨੂੰ ਤਿਆਰ ਨੇ। ਮਤਲਬ ਇਹਨਾਂ ਸਿਸਟਮ ਹੀ ਆਮ ਆਦਮੀ ਪਾਰਟੀ ਦਾ, ਜਾਂ ਜਿਹੜੇ ਪੱਪੀ ਜੀ ਨਾਲ, Ashok Parashar ਜੀ ਨਾਲ ਲੋਕ ਜੁੜੇ ਹੋਏ ਨੇ, ਉਹ ਸਾਰੇ ਹੀ ਇੱਦਾਂ ਦੇ ਨੇ। ਤੁਸੀਂ ਉਹਨਾਂ ਦੇ ਫੋਨ ਨਹੀਂ ਰਾਤ ਨੂੰ ਬੰਦ ਹੋਣਗੇ, ਨਾ ਐਮ ਪੀ ਦਾ, ਨਾ ਹੀ ਉਹਨਾਂ ਦੇ ਵਲੰਟੀਅਰ, ਨਾ ਹੀ ਉਹਨਾਂ ਇਲਾਕੇ ਦੇ ਜੁੜੇ, ਫੋਨ ਔਨ ਰਹਿਣਗੇ।
ਆਮ ਆਦਮੀ ਪਾਰਟੀ ਸਰਕਾਰ ਤੇ ਆਮ ਬੰਦਿਆਂ ਵਾਸਤੇ ਸਰਕਾਰ।
ਆਮ ਬੰਦਿਆਂ ਵਾਸਤੇ ਸਰਕਾਰ ਹੈ, ਔਰ ਉਹ ਆਪਣੇ ਇੱਕ ਕੰਮ ਦਾ ਸ਼ੌਂਕ ਹੁੰਦਾ, ਜਨੂੰਨ ਹੁੰਦਾ, ਉਸ ਵਾਸਤੇ ਹੈ। ਤੇ ਉਹ ਪੱਪੀ ਐਮ ਐਲ ਏ ਜਿਹੜੇ ਨੇ, ਇਹਨਾਂ ਨੂੰ ਜਨੂੰਨ ਪੂਰੀ ਤਰ੍ਹਾਂ ਸਿਰ ਤੇ ਨਾ ਇੱਦਾਂ ਦਾ ਐਮ ਐਲ ਏ ਮਿਲਿਆ। ਇਹ ਐਮ ਐਲ ਏ ਨਹੀਂ, ਇਹ ਲੋਕਾਂ ਦਾ ਸੇਵਾਦਾਰ ਹੈ, ਅਸਲੀ ਚੁਣਿਆ ਸੇਵਾਦਾਰ। ਮਿਹਰਬਾਨੀ।
ਅ, ਸੋ ਕਿਤੇ ਕਿਤੇ ਕਿ ਦੱਸੀਏ ਪੈਨਸ਼ਨਾਂ ਤੇ ਜਿਹੜੇ ਇੰਤਕਾਲ ਜਿਹੜੇ ਕੰਮ Ashok Parashar Pappi ਜਿਹੜੇ ਵਿਧਾਇਕ ਹੈ ਸੈਂਟਰਲ ਲੁਧਿਆਣਾ ਤੋਂ, ਤੇ ਕਿਤੇ ਕਿਤੇ ਆ ਕੇ ਅ, ਪਹਿਲਾਂ ਵੀ ਅ, ਕੈਂਪ ਲਗਾਏ, ਕਾਫੀ ਲੋਕਾਂ ਨੇ ਲਾਹਾ ਲਿਆ, ਤੇ ਕਿਤੇ ਕਿਤੇ ਆ ਕੇ ਦੱਸੀ ਕਿ ਇਹ ਜਿਹੜੇ ਕੈਂਪ ਲੱਗਦੇ ਆ ਅੱਜ ਉਹਨਾਂ ਦੇ ਲੋਕਾਂ ਵਾਸਤੇ ਪੈਨਸ਼ਨ ਦੇ, ਖਾਸ ਕਰਕੇ ਇੰਤਕਾਲ ਜਿਹੜੇ ਲੋਕਾਂ ਨੂੰ ਅ, ਤਹਿਸੀਲਾਂ 'ਚ ਆ ਕੇ ਆਮ ਲੋਕਾਂ ਦੇ ਹਮੇਸ਼ਾ ਅ, ਦੋਸ਼ ਲੱਗਦੇ ਸੀ ਜਾਂ ਪ੍ਰਤਿਆਰੋਪ ਲੱਗਦੇ ਸੀ ਇਹ ਪਟਵਾਰੀ ਜਾਂ ਤਹਿਸੀਲਦਾਰ ਪੈਸੇ ਲੈ ਕੇ ਕੰਮ ਕਰਦੇ, ਲੇਕਿਨ ਇੱਥੇ ਪੰਜਾਬ ਦੀ ਮਾਨ ਸਰਕਾਰ ਦਾ ਲੋਕਾਂ ਦੇ ਹਿੱਤ ਵਾਸਤੇ ਜਿਹੜੇ ਇਹ ਇੰਤਕਾਲ ਅਤੇ ਪੈਨਸ਼ਨ ਜਿਹੜੀ ਸੁਵਿਧਾ ਅੱਜ ਜਿਹੜਾ ਕੈਂਪ ਲਗਾਇਆ ਗਿਆ Ashok Parashar Pappi ਦੇ ਅ, ਦਿਸ਼ਾ ਨਿਰਦੇਸ਼ਾਂ ਦੇ, ਕਿਤੇ ਕਿਤੇ ਆ ਕੇ ਅੱਜ ਸੈਂਟਰ ਦੇ ਹਲਕੇ ਉਹ ਲੋਕਾਂ ਨੇ ਜਿਨ੍ਹਾਂ ਦੇ ਬਜ਼ੁਰਗਾਂ ਨੇ ਪੈਨਸ਼ਨ ਲਗਾਉਣੀ ਸੀ, ਉਹਨਾਂ ਪੈਨਸ਼ਨ ਦਾ ਕੰਮ ਹੋ ਰਿਹਾ। ਇਸ ਦੇ ਨਾਲ ਹੀ ਜਿਨ੍ਹਾਂ ਨੇ ਆਪਣੀ ਫਰਦ ਦਾ ਜਾਂ ਇੰਤਕਾਲ ਦਾ ਰਜਿਸਟਰੀ ਦਾ ਕੰਮ ਕਰਾਉਣਾ ਸੀ, ਤਾਂ ਬਿਲਕੁਲ ਕਿਸੇ ਵੀ ਤਰ੍ਹਾਂ ਦਾ ਬਿਲਕੁਲ ਫ੍ਰੀ ਇੱਥੇ ਕੰਮ ਹੋ ਰਿਹਾ। ਭ੍ਰਿਸ਼ਟਾਚਾਰ ਮੁਕਤ ਸਰਕਾਰ ਦੀ ਗੱਲ ਕੀਤੀ ਸੀ, ਬਿਲਕੁਲ ਭ੍ਰਿਸ਼ਟਾਚਾਰ ਮੁਕਤ ਸ਼ਾਸਨ ਪੰਜਾਬ ਦੇ ਵਿੱਚ ਆਮ ਪੰਬਾ- ਅ, ਪੰਜਾਬ ਦੀ ਭਗਵੰਤ ਮਾਨ ਸਰਕਾਰ ਦਾ ਦੇਖਣ ਨੂੰ ਮਿਲ ਰਿਹਾ। ਕੈਮਰਾਮੈਨ ਬੌਬੀ ਦਾ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।